ਮੇਰੀ ਗੁਰਮਨ ਪੁੱਤ ਸਵੇਰ ਦੀ ਭੁੱਖੀ ਆ, ਉਹਦੇ ਲਈ ਚੂਰੀ ਕੁੱਟ ਕੇ ਲਿਜਾਨੀ ਆ। ਚੂਰੀ ਖਾ ਕੇ ਢਿੱਡ ਭਰ ਲੂਗੀ। ਚੂਰੀ ਖਾ ਲੋ ਗੁਰਮਨ, ਚੂਰੀ ਖਾ ਲੋ, ਖਾ ਲੋ, ਖਾ ਲੋ, ਖਾ ਲੋ ਚੂਰੀ। ਮੇਰੀ ਲਾਡੋ ਇੱਥੇ। ਮਾਮਾ। ਹਾਂਜੀ, ਬਹਿ ਜਾਓ। ਗੁਰਮਨ ਲੇਕਾ ਚੂਰੀ ਖਾ ਲੇਕਾ। ਮਨ ਲਿਆ ਕਾ ਮੈਂ ਆਪਣੀ ਗੁਰਮਨ ਦਾ ਸੋਹਣਾ ਸ਼ੇਰ ਕਰਾਂ।
ਮੈਂ ਨੂੰ ਪੋਤਾ ਆਇਆ। ਹਾਂ ਜੀ ਹਾਂ, ਠੀਕ ਆ ਪੁੱਤ, ਮੈਂ ਠੀਕ ਆ।
ਹੋਰ ਠੀਕ ਆ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਏ ਗੁਰਮਨ, ਹਾਂਜੀ, ਕੀ ਹਾਲ ਹੈ ਤੁਹਾਡਾ?
ਚਾਚੀ ਆਈ ਗੁਰਮਨ, ਚਾਚੀ ਆਈ,
ਗੁਰਮਨ,
ਕੀ ਕਰਦਾ ਪੁੱਤ?
ਚਾਚੀ ਗੁਰਮਨ ਦੀ।
ਸਿਰ ਵਾਹੁੰਦਾ ਪੁੱਤ?
ਬਹਿ ਜਾ, ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਚਾਚੂ ਕੀ ਕਹਿੰਦਾ?
ਨਹੀਂ ਕਰਦਾ।
ਠੀਕ, ਮੈਂ ਅੰਦਰੋਂ ਆਉਣੀ ਆ ਪਰਸ ਰੱਖ ਕੇ, ਤੁਸੀਂ ਬੈਠੋ।
ਠੀਕ। ਇਹਦੇ ਤੇ ਬੜੇ ਕਿਤੇ ਮਾਰ ਗਹਿਣੇ ਸ਼ਹਿਣੇ ਪਾਏ ਹੈ, ਚੂੜੀਆਂ ਵਿਖਾ ਵਿਖਾ ਜਾਂਦੀ ਹੈ।
ਉਹ ਮਾਤਾ ਮੇਰੀ ਨਾ, ਮੇਰੇ ਭਰਾ ਨੇ ਦਿੱਤੇ ਆ ਤੇ ਉਹ ਫਿਰ ਪਾਇਆ ਨੇ, ਪਾ ਕੇ ਕਹਿੰਦੇ ਜਾ ਪਤਾ ਲੱਗੇ ਸਹੁਰਿਆਂ ਨੂੰ, ਤਾਂ ਕਰਕੇ ਪਾ ਕੇ ਆਈ ਆ।
ਅੱਛਾ, ਹਾਂ, ਮੈਨੂੰ ਸਾੜਦਾ ਹੀ ਆ।
ਉਹ ਨਹੀਂ ਮਾਤਾ, ਤੈਨੂੰ ਕੀ ਸਾੜਨਾ ਨੇ ਹੁਣ, ਉਹਨੇ ਰਿਸ਼ਤੇਦਾਰਾਂ ਨੇ ਦਿੱਤੇ ਆ ਤੇ ਫਿਰ ਪਾਉਣੇ ਹੀ ਆ।
ਹੂੰ, ਚਲੋ ਕੋਈ ਗੱਲ ਨਹੀਂ ਪੁੱਤ, ਜਿਉਂਦੇ ਵਸਦੇ ਰਹੋ।
ਵੇਖ ਵੇਖ ਹੀ ਮੱਚਦੀਆਂ ਹੈ। ਦੱਸ, ਮੇਰੇ ਭਰਾਵਾਂ ਨੇ ਤੇ ਦਿੱਤੇ ਆ।
ਚੱਲ ਕੋਈ ਨਹੀਂ ਪੰਮੀ, ਬੇਬੇ ਦਾ ਗੁੱਸਾ ਨਹੀਂ ਕਰੀਦਾ ਹੁੰਦਾ।
ਨਹੀਂ ਫਿਰ ਏਦਾਂ ਕਾਹਤੋਂ ਕਹਿੰਦੀ ਆ?
ਲੈ ਪਾਣੀ ਪੀ ਲੈ। ਚੱਲ ਕੋਈ ਨਹੀਂ, ਹੁਣ ਬੇਬੇ ਦੀ ਉਮਰ ਹੋਈ ਆ।
ਤੇ ਫਿਰ ਮੈਂ ਪਾਉਣ ਲਾਉਣ ਦੀ ਉਮਰ ਆ, ਨਾ ਪਾਵਾਂ?
ਕੋਈ ਨਹੀਂ, ਕੋਈ ਨੀ, ਮੇਰੇ ਨਾਲ ਵੀ ਕਰਦੀ ਰਹੀ। ਚੁੱਪ ਕਰ ਜਾ ਤੂੰ, ਬੇਬੇ ਦਾ ਗੁੱਸਾ ਨਾ ਕਰ। ਪਾਣੀ ਪੀ ਲੈ।
ਨਹੀਂ ਨਹੀਂ, ਮੈਂ ਨਹੀਂ, ਮੈਂ ਗੰਨੇ ਦਾ ਰਸ ਪੀ ਕੇ ਆਇਆ।
ਮੇਰਾ ਵੀ ਦਿਲ ਨਹੀਂ ਕਰਦਾ। ਇਹਨੇ ਬਦੋ ਬਦੀ ਕਹਿੰਦਾ ਇਹ ਗੰਨੇ ਦਾ ਰਸ ਪੀ ਲਾ, ਗਰਮੀ ਬੜੀ ਆ ਤੇ ਠੰਡ ਪੈ ਜੂਗੀ ਕਾਲਜੇ 'ਚ।
ਚੰਗਾ।
ਤੂੰ ਇੱਕ ਘੰਟਾ ਰੁਕ ਕੇ ਚਾਹ ਬਣਾ ਲਈ ਮੇਰੇ ਵਾਸਤੇ।
ਬੇਬੇ, ਤੂੰ ਨਾ ਕਿਹਾ ਕਰ, ਪੰਮੀ ਅਜੇ ਨਵੀਂ ਨਵੀਂ ਵਿਆਹੀ ਆ।
ਹਾਂ, ਉਹ ਤਾਂ ਠੀਕ ਆ ਤੇਰੀ ਗੱਲ, ਪਰ ਬਈ ਵਿਖਾਉਂਦੀਆਂ ਐ ਕਿਤੇ।
ਹਾਂ, ਕੋਈ ਨਹੀਂ ਬੇਬੇ, ਹੁਣ ਮੇਰੇ ਪੇਕੇ ਨਹੀਂ ਦੇਣ ਜੋਗੇ ਤੇ ਕੋਈ ਨਹੀਂ, ਉਹਦਿਆਂ ਨੇ ਪਾਇਆ, ਕੋਈ ਨਹੀਂ, ਤੂੰ ਨਾ ਬੇਬੇ ਕਿਹਾ ਕਰ।
ਹਾਂ, ਚਲ ਉਹ ਤਾਂ ਚਲੋ ਕੋਈ ਗੱਲ ਨਹੀਂ। ਨਹੀਂ, ਮੈਂ ਤੇ ਕੀ ਆਖਣਾ, ਮੈਂ ਤਾਂ ਇਹੋ ਜਾਨੀ ਆ ਵੀ ਮੈਨੂੰ ਤਾਂ ਨਾ ਵਿਖਾਓ ਤੁਸੀਂ ਸਾੜ ਦੇਣਾ।
ਚੱਲ ਕੋਈ ਨਹੀਂ ਬੇਬੇ, ਕੋਈ ਨਹੀਂ, ਤੂੰ ਨਾ।
ਚੁੱਕ ਚੁੱਕ ਧੀਏ, ਫੋਨ ਆਇਆ।
ਹੈਲੋ, ਤੁਸੀਂ ਕੌਣ ਬੋਲਦੇ ਜੇ?
ਵਾਹ ਗੁਰੂ, ਸ਼ੁਕਰ ਆ, ਧੰਨ ਭਾਗ।
ਹਾਏ ਬੀਬੀ, ਤੈਨੂੰ ਇੰਨੇ ਸਾਲ ਮੇਰਾ ਚੇਤਾ ਨਹੀਂ ਆਇਆ, ਤੈਨੂੰ ਹੁਣ ਚੇਤਾ ਆਇਆ ਮੇਰਾ, ਹੈਂ?
ਹਾਂ, ਸ਼ੁਕਰ ਆ ਕਿ ਫੋਨ ਕੀਤਾ ਭੈਣਾ ਮੈਂ ਬਾਹਰ ਵਾਲਿਆਂ, ਇੰਗਲੈਂਡ ਵਾਲਿਆਂ ਦਾ।
ਬੇਬੇ, ਬੇਬੇ, ਇੰਨੇ ਸਾਲ ਹੋ ਗਏ ਤੈਨੂੰ ਗਈ ਨੂੰ ਤੇ ਸਾਰਿਆਂ ਨੂੰ ਗਿਆ ਨੂੰ, ਮੇਰੇ ਕੋਲ ਤੇ ਕੋਈ ਆਇਆ ਨਹੀਂ ਗਿਆ ਨਹੀਂ ਬੇਬੇ।
ਚਲ ਅੱਛਾ ਧੀਏ, ਰੋ ਨਾ, ਕੋਈ ਨਹੀਂ, ਆ ਜਾਣਗੇ ਤੇਰੇ।
ਤੇ ਹੋਰ ਬੇਬੇ, ਕਦੋਂ ਆਉਣਾ ਹੁਣ ਤੁਸੀਂ? ਬੇਬੇ, ਮੇਰੀ ਗੁਰਮਨ ਦਾ ਤੇ ਪਾਸਪੋਰਟ ਨਹੀਂ ਹੈਗਾ ਤੇ ਮੈਂ ਆਪਣੀ ਗੁਰਮਨ ਨੂੰ ਛੱਡ ਕੇ ਕਿਵੇਂ ਆਊਂ? ਜਦੋਂ ਬੇਬੇ ਤੁਸੀਂ ਫੋਨ ਹੀ ਨਹੀਂ ਲਾਉਣਾ, ਸਾਨੂੰ ਕੀ ਪਤਾ ਹੁਣ ਤੁਹਾਡਾ ਤੇ ਤੁਹਾਨੂੰ ਕੀ ਪਤਾ ਸਾਡਾ। ਕਿੰਨੇ ਸਾਲ ਹੋ ਗਏ ਤੁਹਾਨੂੰ ਗਿਆ ਨੂੰ। ਫਿਰ ਬੇਬੇ, ਅਸੀਂ ਤੁਹਾਨੂੰ ਬੇਬੇ ਨਾਲ ਸਲਾਹ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ। ਫਿਰ ਸਾਡੀ ਗੁਰਮਨ ਨੂੰ ਵੀ ਤਾਂ ਕੋਈ ਸਾਂਭਣ ਵਾਲਾ ਚਾਹੀਦਾ ਨਾ।
ਲਿਆਓ, ਮੈਂ ਵੀ ਇੱਕ ਅੱਧਾ ਗੰਢਾ ਛਿੱਲਦਾ, ਛੇਤੀ ਬਣ ਜੂਗਾ।
ਜਾ ਪੰਮੀਏ, ਪਾਣੀ ਲਿਆ, ਮੈਂ ਡੰਗਰਾਂ ਨੂੰ ਪੱਠੇ ਪਾ ਕੇ ਆਇਆ।
ਨੇਰੀ ਦਾ ਵੇਲਾ ਹੋਇਆ ਪਿਆ।
ਚੱਲ ਜਾ ਪੰਮੀਏ, ਪਾਣੀ ਦੇ ਤੂੰ ਮੁੰਡੇ ਨੂੰ।
ਪੰਮੀਏ, ਪਾਣੀ ਲਿਆ, ਡੰਗਰਾਂ ਨੂੰ ਪੱਠੇ ਪਾ ਕੇ ਆਇਆ।
ਮੈਂ ਦੀਦੀ ਨਾਲ ਕੰਮ ਕਰਾਉਣ ਲੱਗੀ ਸੀਗੀ, ਫਿਰ ਤੁਸੀਂ ਆਖਣਾ ਕੰਮ ਨਹੀਂ ਕਰਦੀ।
ਕੋਈ ਨਹੀਂ, ਕੰਮ ਹੀ ਤਾਂ ਆਉਣਾ ਮੈਂ ਬਾਅਦ ਚ ਕਰਾ ਲਈ, ਪਾਣੀ ਤਾਂ ਪਿਆਲਾ ਪਹਿਲਾਂ।
ਕੋਈ ਨੀ ਭਰਾ, ਹਨੇਰੇ ਖਾ ਲਾਂਗੇ। ਦਲਵੀਰ, ਫੋਨ ਕਿਹਦਾ ਸੀ ਇੰਗਲੈਂਡ ਚੋਂ?
ਬੇਬੇ, ਮੇਰੀ ਬੀਬੀ ਦਾ ਸੀ,
ਅੱਛਾ, ਕੀ ਆਂਦੀ?
ਉਹਨਾਂ ਨੇ ਸਾਡਾ ਵੀਜ਼ਾ ਲਵਾਤਾ ਏ
ਆ ਲਓ ਪਾਣੀ।
ਅੱਛਾ, ਤੇ ਹੁਣ ਕੀ ਹੋ ਸਕਦਾ?
ਇੰਗਲੈਂਡ ਦਾ। ਤੇ ਬੇਬੇ, ਗੁਰਮਨ ਦਾ ਤੇ ਪਾਸਪੋਰਟ ਨਹੀਂ ਅਸੀਂ ਬਣਾਇਆ।
ਤੇ ਹੁਣ ਫਿਰ ਜਾਣਾ ਪਊ।
ਤੇ ਹੋਰ ਬੇਬੇ, ਹੁਣ ਉਹਨਾਂ ਨੇ
ਚੱਲ ਕੋਈ ਨਹੀਂ, ਗੁਰਮਨ ਨੂੰ ਅਸੀਂ ਸਾਂਭ ਲਾਂਗੇ, ਗੁਰਮਨ ਕਿਹੜਾ ਬਗਾਨਾ।
ਹਾਂ ਬਗਾਨੀ ਤੇ ਨਹੀਂ ਗੀ, ਉਹ ਤਾਂ ਸਾਨੂੰ ਵੀ ਪਤਾ ਵਾ, ਤੁਹਾਡੀ ਵੀ ਧੀ ਆ।
ਚਲੋ। ਹਾਂ, ਆਹੋ,
ਕੀ ਹੋਇਆ ਭੈਣੇ?
ਆਹੋ, ਤੇ ਫਿਰ ਕੀ ਆ?
ਪੰਮੀਏ, ਬੀਬੀ ਮੇਰੀ ਨੇ ਨਾ ਵੀਜ਼ਾ ਲਵਾਤਾ ਮੇਰਾ।
ਅੱਛਾ, ਫਿਰ ਤਾਂ ਵਧਾਈਆਂ ਹੋਣ।
ਆਹੋ। ਤੈਨੂੰ ਵੀ ਪੰਮੀਏ ਵਧਾਈਆਂ ਹੋਣ, ਪਰ ਮੈਨੂੰ ਗੁਰਮਨ ਨੂੰ ਮੇਰਾ ਜੀ ਨਹੀਂ ਕਰਨ ਡਿਆ, ਕੀ ਕਰੂੰ ਮੈਂ ਗੁਰਮਨ ਬਿਨਾਂ?
ਚੱਲ ਸ਼ੁਕਰ ਆ। ਅੱਛਾ, ਗੁਰਮਨ ਦਾ ਨਹੀਂ ਲਵਾਇਆ ਇਹਨਾਂ ਨੇ?
ਉਹਦਾ ਪੰਮੀਏ ਪਾਸਪੋਰਟ ਨਹੀਂ ਨਾ ਬਣਿਆ, ਉਹਨਾਂ ਨੂੰ ਪਤਾ ਨਹੀਂ ਸੀ ਕਿ ਗੁਰਮਨ ਦਾ, ਉਹਨਾਂ ਨੂੰ ਤੇ ਅੱਜ ਹੀ ਪਤਾ ਲੱਗਾ।
ਅੱਛਾ, ਹੋ
ਚੱਲ ਕੋਈ ਨਹੀਂ ਗੁਰਮਨ
ਚਲੋ,
ਤੇ ਕੋਈ ਨਾ, ਅਸੀਂ ਸਾਂਭ ਲਾਂਗੇ।
ਨੂੰ।
ਸਾਂਭ ਲਾਂਗੇ, ਕੋਈ ਗੱਲ ਨਹੀਂ, ਹੋਰ ਕਿਹੜੀ ਗੱਲ ਨਹੀਂ।
ਵੇਖ ਲਾ ਪੰਮੀਏ,
ਨਹੀਂ, ਸਾਂਭ ਲਾਂਗੇ, ਕੋਈ ਗੱਲ ਨਹੀਂ ਅਸੀਂ।
ਆ ਤੁਹਾਡੀ ਵੀ ਧੀ ਆ, ਮੇਰੀ ਕਿਤੇ ਕੱਲੀ ਦੀ ਥੋੜੀ ਏ।
ਨਹੀਂ, ਸਾਡੀ ਵੀ ਧੀ ਆ।
ਚਲੋ ਕੋਈ ਨਹੀਂ, ਫਿਰ ਅਸੀਂ ਫਿਰ ਇੱਕ ਵਾਰੀ ਜਾ ਆਉਨੇ ਤੇ ਫਿਰ ਵੇਖਾਂਗੇ, ਜੇ ਹੋ ਸਕਿਆ ਤੇ ਛੇਤੀ ਮੁੜਾਂਗੇ।
ਹਾਂ, ਫਿਰ ਤੁਸੀਂ ਗੁਰਮਨ ਨੂੰ ਨਾਲ ਲੈ ਜਿਓ।
ਹਾਂ।
ਮੈਨੂੰ ਕੋਈ ਗੱਲ ਚੇਤੇ ਆ ਗਈ। ਮੈਂ ਕਿਹਾ ਮੇਰੀ ਗੱਲ ਸੁਣਿਓ ਮਾੜਾ ਜਿਹਾ ਆ ਕੇ।
ਕੀ ਹੋ ਗਿਆ ਹੁਣ ਤੈਨੂੰ ਪੰਮੀਏ?
ਗੱਲ ਸੁਣ ਕਰਨੀ ਸੀ, ਚੇਤਾ ਭੁੱਲ ਗਿਆ, ਭਰਾ ਨੇ ਕਿਹਾ ਸੀ ਕੁਛ। ਤਾਂ ਗੁਰਮਨ ਨੂੰ ਕਿਵੇਂ ਸਾਂਭਾਂਗੇ?
ਕਿਉਂ, ਆਪਾਂ ਨੂੰ ਗੁਰਮਨ ਨੂੰ ਸਾਂਭਣ ਨੂੰ ਕੀ ਆ? ਗੁਰਮਨ ਆਪਣੀ ਵੀ ਤੇ ਧੀ ਆ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਆ, ਤੇ ਜੇ ਉਹਨਾਂ ਨੇ ਇਹਨਾਂ ਦੋਵਾਂ ਜੀਆਂ ਦਾ ਵੀਜ਼ਾ ਲਵਾਤਾ ਤੇ ਸਾਡੀ ਇਹ ਆਪਣੀ ਕੁੜੀ ਨੂੰ ਕਿਉਂ ਛੱਡ ਕੇ ਚੱਲੇ ਐ?
ਕੋਈ ਉਹਦਾ ਪਾਸਪੋਰਟ ਨਹੀਂ ਬਣਿਆ ਅਜੇ, ਨਿੱਕੀ ਆ ਨਾ।
ਅੱਛਾ, ਉਹਦੇ ਵਾਸਤੇ ਪਾਸਪੋਰਟ ਜ਼ਰੂਰੀ ਹੁੰਦਾ ਵਾ?
ਤੇ ਹੋਰ ਇਹ ਕਿਹੜਾ ਬੱਸ ਦੀ ਟਿਕਟ ਲੈਣੀ ਆ?
ਅੱਛਾ, ਮੇਰੀ ਬੇਬੇ ਕਹਿੰਦੀ ਹੁੰਦੀ ਸੀ ਤਾਰਿਆਂ 'ਚ ਨਾ ਕੁਛ ਜਾਂਦਾ ਵਾ।
ਤੇ ਹੋਰ। ਓਏ ਉਹ ਜਾਂਦਾ ਜਹਾਜ਼ ਹੀ ਜਾਂਦੇ ਹੁੰਦੇ, ਹੋਰ ਕੀ ਜਾਣਾ ਤਾਰਿਆਂ ਵਿੱਚ।
ਅੱਛਾ,
ਗੁਰਮਨ, ਗੁਰਮਨ, ਤੂੰ ਤਾਇਆ ਨਾ ਕਰੀ ਮੇਰਾ ਪੁੱਤ। ਆਹੋ, ਚਾਚੀ ਨੂੰ ਚਾਚੀ ਦੀ ਧੀ ਬਣ ਕੇ ਰਵੀਂ।
ਮੈਂ ਆਪਦੀ ਮਾਂ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਬੇਬੇ, ਇਹਦੀ ਤੇ ਮਾਂ ਪਿਓ ਨੇ ਇਹਦਾ ਵੀਜ਼ਾ ਭੇਜਤਾ। ਚੱਕ ਲਾ ਬੇਬੇ, ਮੇਰੇ ਤੇ ਢਿੱਡ 'ਚ ਕੜੋਲ ਉੱਠੀ ਜਾਂਦੇ ਆ, ਛੇਤੀ ਚੱਕ ਲਾ। ਹੈਲੋ, ਹਾਂ ਵੀਰੇ, ਵੀਰੇ ਬੇਬੇ ਨਾਲ ਗੱਲ ਕਰਾਈ। ਕਿੱਥੇ ਗਿਆ ਤੂੰ? ਬੇਬੇ ਕਿੱਥੇ ਆ? ਹਾਂ, ਛੇਤੀ ਛੇਤੀ ਮੇਰੀ ਗੱਲ ਕਰਾ। ਕੀ ਹੋਇਆ ਭੈਣੇ? ਕੁਛ ਨੀ ਵੀਰੇ, ਕੋਈ ਗੱਲ ਕਰਨੀ ਆ ਬੇਬੇ ਨਾਲ, ਬੜੀ ਜ਼ਰੂਰੀ ਆ। ਹਾਂ ਬੇਬੇ, ਬੇਬੇ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤਾਂ ਆਈ ਜਦੋਂ ਮੈਨੂੰ ਤੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਮਾਂ ਪਿਓ ਨੇ, ਮੇਰੀ ਜਠਾਣੀ ਦੇ ਮਾਂ ਪਿਓ ਨੇ ਉਹਨਾਂ ਦਾ ਬਾਹਰੋਂ ਵੀਜ਼ਾ ਭੇਜਤਾ। ਕਿਹੜਾ ਦੇਸ਼ ਆ ਭੈਣੇ? ਕਿਹੜਾ ਦੇਸ਼? ਇੰਗਲੈਂਡਾ। ਅੱਛਾ, ਇੰਗਲੈਂਡ, ਇੰਗਲੈਂਡ, ਹਾਂਜੀ ਹਾਂਜੀ, ਉੱਥੋਂ ਵੀਜ਼ਾ ਭੇਜਤਾ। ਤੇ ਮੈਂ ਤੇ ਤੈਨੂੰ ਇਹ ਦੱਸਣ ਲਈ ਫੋਨ ਕੀਤਾ।
ਪਤਾ ਨਹੀਂ ਕੀ ਕਰੀ ਜਾਂਦੀ, ਸਮਝ ਨਹੀਂ ਲੱਗਦੀ, ਨਾ ਪਤਾ ਲੱਗੇ ਨਾ ਕੋਈ ਹੋਰ, ਚੁਗਲੀਆਂ ਹੀ ਕਰੀ ਜਾਂਦੀਆਂ, ਪਤਾ ਨਹੀਂ ਕੀ ਕਰਦੇ ਹੈਂ। ਨਹੀਂ ਪਵੀਏ, ਕਿਤੇ ਮੇਰੀ ਵੀ ਸੁਣ ਲਿਆ ਕਰੋ।
ਹਾਂ ਬੇਬੇ,
ਨਹੀਂ ਕਿਤੇ ਕੋਈ ਤੁਸੀਂ ਤਾਂ ਕਿਤੇ ਨਹੀਂ ਸੁਣਦੀਆਂ ਹੈਂ।
ਆਈ ਬੇਬੇ।
ਬੱਸ ਕਰ ਜਾ ਚੁਗਲੀਆਂ ਤੇ ਤੇਰੇ ਦੀ ਚੌੜਦੀਆਂ ਜਾਂ ਪੇਕੇ ਉੜਦੀਆਂ ਜਾਂ ਪੇਕੇ ਹੈਂ।
ਹਾਏ ਨੀ ਬੇਬੇ, ਕੀ ਹੋਇਆ?
ਇੱਧਰ ਆ, ਦੱਸਾਂ ਤੈਨੂੰ ਕੀ ਹੋਇਆ। ਹਾਂ,
ਹਾਂ ਬੇਬੇ, ਦੱਸ ਮੈਨੂੰ ਕੀ ਆ?
ਕਿਤੇ ਭੋਰਾ ਮਾਸਾ ਮੇਰੀ ਵੀ ਸੁਣ ਲਿਆ ਕਰੋ ਹੈਂ।
ਬੇਬੇ ਦੱਸ, ਮੈਂ ਆਵਾਜ਼ ਤਾਂ ਦਿੱਤੀ, ਮੈਂ ਹੁਣ ਸਬਜ਼ੀ ਨਾ ਬਣਾਵਾਂ, ਉੱਤੋਂ ਵੇਖ ਕਿੰਨੇ ਹਨੇਰੀ ਚੜੀ ਆਈ ਆ।
ਆਵਾਜ਼ ਤੇ ਦਿੱਤੀ, ਉਹ ਤਾਂ ਠੀਕ ਆ, ਮੈਂ ਆਨੀ ਆ, ਪਰ ਥੋੜਾ ਜਿਹਾ ਮੇਰੀ ਵੀ ਕਿਤੇ ਕੰਨ ਕੱਸ ਰੱਖ ਲਿਆ ਕਰੋ, ਗੱਲ ਕਰ ਲਿਆ ਕਰੋ ਮੇਰੇ ਨਾਲ ਕੋਈ।
ਹਾਂ, ਮੈਨੂੰ ਦੱਸੋ।
ਤੇ ਤੁਸੀਂ ਉੱਠਦੀਆਂ ਚੱਕ ਕੇ ਪੇਕੇ ਤੁਰ ਪੈਂਦੀਆਂ, ਕਦੀ ਤੂੰ ਮਾਂ ਨਾ ਮੇਰੇ ਮੁੰਡੇ ਦੀ ਸੁਣੇ, ਨਾ ਤੂੰ ਮੇਰੀ ਸੁਣੇ ਹੈਂ।
ਬੇਬੇ, ਉਹ ਕਿੰਨੀ ਕੁ ਮੇਰੀ ਸੁਣਦਾ ਅਜੇ, ਮੇਰੀ ਤਾਂ ਗੱਲ ਹੀ ਨਹੀਂ ਹੋਈ।
ਹੈਂ, ਉਹਦੇ ਮੋਢੇ ਤੇ ਰੱਖ ਰੱਖ ਚਲਾਉਂਦੀਆਂ ਜੋ, ਮੋਢੇ ਤੇ ਰੱਖ ਰੱਖ ਚਲਾਉਂਦੀਆਂ ਜੋ ਹੈਂ। ਤੇ ਤੁਸੀਂ ਗੱਲ ਤੇ ਕਰ ਲਿਆ ਕਰ ਕੋਈ ਹੈਂ।
ਬੇਬੇ, ਮੈਂ ਮੋਢੇ ਤੇ ਰੱਖ ਕੇ ਕੀ ਚਲਾਇਆ? ਤੂੰ ਤੇ ਮੇਰੇ ਵੈਰ ਹੀ ਪੈ ਜਾਨੀ ਆ।
ਬੰਦੂਕਾਂ
ਜਿੱਦਣ ਮੈਂ ਪੇਕਿਆਂ ਤੋਂ ਆਉਣੀ ਆ, ਉਦੋਂ ਤੂੰ ਮੇਰੇ ਵੈਰ ਪੈ ਜਾਨੀ ਆ।
ਤੇ ਪੇਕਿਆਂ ਤੋਂ ਤੁਸੀਂ ਕੀ ਲਿਆਉਂਦੀਆਂ, ਮੈਨੂੰ ਦੱਸੋ ਤਾਂ ਸਹੀ ਹੈਂ।
ਤੇਰੇ ਸਾਹਮਣੇ ਤਾਂ ਮੈਂ ਪਾ ਕੇ ਆਈ ਆ।
ਇੱਥੋਂ ਦੋ ਖੜਦੀਆਂ ਜੋ ਲੈ ਜਾਂਦੀਆਂ ਮੇਰੇ ਮੁੰਡੇ ਦਾ ਕਮਾਈ, ਹਾਂ ਮੇਰੇ ਕਮਾਈ ਕਰ ਕਰ, ਮੈਂ ਕਮਾਈ ਕਰ ਕਰ ਮੇਰੇ ਪੁੱਤ ਦੀ, ਤੇ ਤੁਸੀਂ ਬਸ ਮਾਂ ਦਾ ਘਰ ਭਰੀ ਜਾਂਦੀਆਂ।
ਅੱਛਾ, ਮੇਰੇ ਭਰਾਵਾਂ ਨੇ ਦਿੱਤਾ ਤੇ ਉਹ ਤੁਹਾਡਾ ਹੋ ਗਿਆ ਹੈ? ਕਿੱਥੇ ਵਿਚੋਲੇ ਡੁੱਬ ਗਏ ਸੀ ਜਿਹੜਾ ਮੈਨੂੰ ਤੁਹਾਡੇ ਘਰੇ ਵਿਆਹਤਾ?
ਹਾਂ ਕਰ ਕਰਕੇ ਸਾਰਾ ਕੁਛ ਹੀ ਹੈਂ।
ਵਾਧੂ ਚੰਗਾ ਹੀ ਖਾਂਦੀ ਸੀ ਮੈਂ ਤਾਂ, ਚੰਗਾ ਪਾਉਂਦੀ ਸੀ, ਚੰਗਾ ਹੰਡਾਉਂਦੀ ਸੀ।
ਆਹੋ, ਮੈਂ ਤਾਂ ਚਲੋ।